ਤੋ ਜੋ ਗੁਰੂ ਹੈ, ਹੁਣ ਦੇਖੀਏ ਵੀ ਗੁਰੂ ਮਹਾਰਾਜ ਜੀ ਨੇ 10 ਜਾਮੇ ਧਾਰੇ, ਸਾਰੀ ਦੁਨੀਆ ਜਾਣਦੀ ਹੈ। ਇੱਕ ਸੀ ਕੋਈ ਜੋਗੀ ਲੰਮੀ ਉਮਰ ਦਾ, ਤੇ ਡਾਕਟਰ ਵੀਰ ਸਿੰਘ ਨੂੰ ਕਹਿੰਦਾ ਵੀ ਗੁਰੂ ਮਹਾਰਾਜ 240 ਸਾਲ ਚ 10 ਜਾਮੇ ਇੱਕੋ ਹੀ ਸਰੀਰ ਰੱਖ ਲੈਂਦੇ ਹੋ ਤੇ ਸਮਰੱਥ ਸਨ, ਅਸੀਂ ਜੋਗੀਆਂ ਬੜਾ ਬੜਾ ਚਿਰ ਰਹਿ ਜਾਂਦੇ। ਉਹ ਕਹਿੰਦੇ ਭਾਈ ਇਸ ਤਰ੍ਹਾਂ ਨਹੀਂ ਹੈ। ਬਠਿੰਡੇ ਇਲਾਕੇ ਵਿੱਚ ਇੱਕ 5200 ਸਾਲ ਦਾ ਜੋਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਿਆ। ਉਹ ਸਿੰਘ ਘੁੰਮਦੇ ਘੁੰਮਦੇ ਤੁਰਦੇ ਫਿਰਦੇ ਚਲੇ ਗਏ। ਕਹਿੰਦੇ ਇੱਥੇ ਇੱਕ ਜੋਗੀ ਬੜਾ ਪੁਰਾਣਾ। ਕਹਿੰਦੇ ਅੱਛਾ। ਕਹਿੰਦੇ ਭਾਈ ਤੁਸੀਂ ਕਿੱਥੋਂ ਆਏ? ਕਹਿੰਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੀਂ ਪਾਤਸ਼ਾਹ। ਕਿੰਨੀ ਕੁ ਉਮਰ ਦੇ ਨੇ? ਕਹਿੰਦੇ ਵੀ ਅਸੀਂ ਤਾਂ ਕਦੇ ਪੁੱਛਿਆ ਨਹੀਂ, ਵੀ 40-42 ਦੀ ਲੱਗਦੀ ਹੈ। ਹੁਣ ਜੋਗੀ ਹੱਸ ਪਿਆ, ਕਹਿੰਦੇ ਨਿਆਣਾ ਹੀ ਹੈ, ਜਿਹਨੂੰ ਗੁਰੂ ਮੰਨਦੇ ਹੋ ਨਿਆਣਾ ਹੀ ਹੈ। ਸਿੰਘਾਂ ਨੇ ਆ ਕੇ ਦੱਸਿਆ ਗਰੀਬ ਨਵਾਜ਼ ਜੋਗੀ ਇਉਂ ਕਹਿੰਦਾ। ਗੁਰੂ ਜੀ ਕਹਿੰਦੇ ਹੰਕਾਰੀ ਹੈ, ਇਹ ਉਮਰ ਇਹਦੀ 5220 ਸਾਲ, ਇਹਨੂੰ ਹੰਕਾਰ ਹੋ ਗਿਆ ਕਿ ਮੇਰੀ ਉਮਰ ਦਾ ਹੀ ਨਹੀਂ ਕਿਸੇ ਨੂੰ ਪਤਾ। ਉੱਥੇ ਉਹਦਾ ਕੋਈ ਚੇਲਾ ਬੈਠਾ ਸੀ, ਉਹਨੇ ਦੱਸਿਆ ਵੀ ਸਵਾਮੀ ਜੀ ਇਉਂ ਹੈ। ਤੇ ਹੈ ਤੇ ਇੰਨੀ ਹੋਈ। ਫਿਰ ਮਹਾਰਾਜ ਦੇ ਦਰਸ਼ਨ ਕਰਨ ਆਇਆ। ਗੁਰੂ ਜੀ ਕਹਿੰਦੇ ਜੋਗੀ ਜੀ ਗੱਲ ਇਸ ਤਰ੍ਹਾਂ ਹੈ, ਜਿਹੜੇ ਬਹੁਤੇ ਗਰੀਬ ਆਦਮੀ ਹੁੰਦੇ ਨੇ ਟਾਕੀਆਂ ਲਾ ਲਾ ਕੇ ਗੁਜ਼ਾਰਾ ਕਰਦੇ ਨੇ ਕੱਪੜਿਆਂ ਨੂੰ, ਪੈਸੇ ਨਹੀਂ ਲੈਣ ਕਿੱਥੋਂ। ਹਾਂ ਇਹ ਤਾਂ ਠੀਕ ਹੈ। ਕਹਿੰਦੇ ਤੁਸੀਂ ਉਹਨਾਂ ਚੋਂ ਇੰਨਾ ਪੁਰਾਣਾ ਚੋਲਾ ਹੋ ਗਿਆ 5220 ਸਾਲ ਅਜੇ ਘਸੀਟੀ ਫਿਰਦੇ ਹੋ। ਅਸੀਂ ਕਹਿੰਦੇ ਦਸਵਾਂ ਪਾ ਲਿਆ। ਅਸੀਂ ਅਮੀਰ ਹਾਂ ਰੂਹਾਨੀਅਤ ਵਿੱਚ। ਅਮੀਰ ਕਈ ਕਿਸਮ ਦੇ ਹੁੰਦੇ, ਬੜਾ ਟਾਈਮ ਲੱਗਾ ਇਸ ਗੱਲ ਤੇ। ਤੇ ਇਉਂ ਅਸੀਂ ਚੋਲਾ ਬਦਲ ਲੈਂਦੇ, ਨਵਾਂ ਵਧੀਆ ਪਾਇਆ ਵੇਖ ਲੈ, ਹੈਂ ਤੇਰੇ ਕੋਲੋਂ ਤੁਰਿਆ ਵੀ ਨਹੀਂ ਜਾਂਦਾ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਇਹ ਜੋਗੀ ਕੱਪੜਾ ਸਰੀਰ ਹੈ, ਥੋੜਾ ਅੱਗੇ ਤੇ ਚੱਲ, ਅਜੇ ਬਾਹਰ ਦੇ ਕੱਪੜੇ 'ਚ ਹੀ ਫਸਿਆ ਪਿਆ, ਕੱਪੜਾ ਤਾਂ ਸਰੀਰ ਹੈ। ਜਦੋਂ ਨਾਮ ਮਨ ਨਾਮ ਨਾਲ ਰੰਗਿਆ ਜਾਂਦਾ ਜੋਗੀ ਰਾਜ, ਫਿਰ ਇਸ ਕੱਪੜੇ ਨੂੰ ਕੋਈ ਪਾੜ ਦੇਵੇ ਫਾੜ ਦੇਵੇ, ਕਾਇਆ ਚੀਰ ਕੱਪੜ ਬਹੁ ਫਾਰੇ। ਪਾੜੇ ਨਾ ਸਾਡੇ ਸਿੰਘਾਂ ਵਿੱਚ ਚਰਖੜੀਆਂ ਤੇ ਚੜੇ ਬੰਦ ਬੰਦ ਕਟਵਾਏ ਗਏ, ਲੀਰਾਂ ਲਾ ਦਿੱਤੀਆਂ ਸਰੀਰ ਰੂਪੀ ਕੱਪੜੇ ਦੀਆਂ। ਤੇ ਕੀ ਕਰਦੇ ਸੀ? ਵਾਹਿਗੁਰੂ ਵਾਹਿਗੁਰੂ ਸਿਮਰਨ ਹੀ ਕਰਦੇ ਸੀ। ਹਰ ਰੰਗ ਨਾਲ ਲਏ ਸੁਭਾਗਾ, ਬੜੇ ਬੜੇ ਜਲਾਦ ਜ਼ੁਲਮ ਕਰਨ ਵਾਲੇ ਐ ਸਿੱਖਾ ਸਿੱਖੀ ਛੱਡ ਦੇ, ਗੁਰੂ ਮਹਾਰਾਜ ਨੂੰ ਛੱਡ ਦੇ, ਨਿੱਕਾ ਨਿੱਕਾ ਵੱਢਣਾ ਤੈਨੂੰ। ਕਹਿੰਦੇ ਵੱਢ ਲੈ, ਕੱਪੜਾ ਹੀ ਹੈ, ਮੇਰਾ ਤੂੰ ਕੁਝ ਵੀ ਨਹੀਂ ਵਿਗਾੜ ਸਕਦਾ, ਮੈਂ ਹੋਰ ਹਾਂ, ਮੈਂ ਜਿੱਥੇ ਜਾਣਾ ਉੱਥੇ ਜਾਣਾ, ਤੂੰ ਮੈਨੂੰ ਸਮਝ ਨਹੀਂ ਸਕਦਾ ਮੈਂ ਕੌਣ। ਕੱਪੜਾ ਹੀ ਹੈ, ਸਾੜ ਦੇ ਵੱਢ ਦੇ ਜੋ ਜੀ ਕਰਦਾ।
ਮਨੀ ਸਿੰਘ ਵਰਗਿਆਂ ਕਿਹਾ ਕਿ ਛੋਟਾ ਛੋਟਾ ਵੱਢ, ਜਿਹੋ ਜਿਹਾ ਤੇਰੇ ਉਸਤਾਦ ਦਾ ਹੁਕਮ ਹੈ। ਐਵੇਂ ਪਹਿਲਾਂ ਹੀ ਮਾਰਿਆ ਗੁੱਟ ਤੇ, ਇਹ ਕੱਪੜੇ ਨੂੰ ਥੋੜਾ ਥੋੜਾ ਗੰਢਾਂ ਤੇ ਗੰਢਾਂ ਵੱਢ, ਕੱਟ ਬੰਦ ਬੰਦ। ਉਹ ਕੱਪੜਾ ਹੀ ਸਮਝਦੇ ਨੇ। ਆਮ ਬੰਦੇ ਨੂੰ ਕੰਡਾ ਲੱਗੇ ਤੇ ਹਾਏ ਤੋਬਾ, ਮਰ ਗਏ ਹੋਏ, ਕਰੇ ਕੀ ਹੋਣਾ ਐਸਾ। ਕਾਇਆ ਚੀਰ ਕੱਪਰ ਬਹੁ ਫਾਰੇ ਜੋਗੀ ਰਾਜ, ਉਹਨੂੰ ਕੱਪੜਾ ਹੀ ਸਮਝਦੇ ਨੇ। ਤੂੰ ਅਜੇ ਉੱਥੇ ਨਹੀਂ ਪਹੁੰਚਿਆ, ਉਮਰ ਹੀ ਵਧਾ ਛੱਡੀ ਆ, ਕੱਖ ਨਹੀਂ ਤੇਰੇ ਪੱਲੇ। ਹੁਣ ਨੱਕ ਰਗੜਿਆ ਜੋਗੀ ਨੇ, ਮਹਾਰਾਜ ਬਖਸ਼ੋ ਬਖਸ਼ੋ ਬਖਸ਼ੋ। ਸੋ ਡਾਕਟਰ ਵੀਰ ਸਿੰਘ ਜੀ ਕਹਿ ਰਹੇ ਨੇ, ਭਾਈ ਜੋ ਤੁਸੀਂ ਕਹਿ ਕੇ ਗੁਰੂ ਨਾਨਕ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ 240 ਸਾਲ ਲਗਭਗ ਇੱਕੋ ਹੀ ਸਰੀਰ ਰੱਖਦੇ ਸੀ, ਬੜੀ ਲੰਮੀਆਂ ਉਮਰਾਂ ਦੇ। ਇਸ ਤਰ੍ਹਾਂ ਨਹੀਂ, ਜਿਵੇਂ ਮਹਾਰਾਜ ਨੇ ਕੀਤਾ ਇਸ ਤਰ੍ਹਾਂ ਹੀ ਠੀਕ ਹੈ। ਲਹਿਣਾ ਜੀ ਨੇ ਹੁਕਮ ਮੰਨਿਆ, ਇਸ ਤਰ੍ਹਾਂ ਹੀ ਠੀਕ ਹੈ। ਤੀਸਰੇ ਜਾਮੇ ਵਿੱਚ ਸੇਵਾ ਕੀਤੀ, ਇਸ ਤਰ੍ਹਾਂ ਹੀ ਠੀਕ ਹੈ। ਚੌਥੇ ਵਿੱਚ, ਤੀਸਰੇ 'ਚ ਉਮਰ ਵਟਾਈ, ਗੁਰੂ ਰਾਮਦਾਸ ਜੀ ਨੂੰ ਦਿੱਤੀ, ਇਸ ਤਰ੍ਹਾਂ ਹੀ ਠੀਕ ਹੈ। ਪੰਜਵੇਂ ਜਾਮੇ ਵਿੱਚ ਸ਼ਹੀਦੀ ਦਿੱਤੀ। ਜੇ ਇੱਕੋ ਹੀ ਸਰੀਰ ਰੱਖਦੇ ਤੇ ਥੋੜੀ ਦੇਰ ਤੱਤੀ ਲੋਅ ਤੇ ਬੈਠ ਕੇ ਤੇ ਉੱਠ ਜਾਂਦੇ। ਫਿਰ ਅੱਜ ਇਹ ਨਹੀਂ ਸੀ ਕਹਿਣਾ ਕਿ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ, ਤਦ ਹੀ ਕਹਿ ਰਹੇ ਆ ਨਾ, ਜਿਵੇਂ ਗੁਰੂ ਨੇ ਕੀਤਾ ਠੀਕ ਕੀਤਾ। ਛੇਵੇਂ ਜਾਮੇ ਵਿੱਚ ਚਾਰ ਯੁੱਧ ਕੀਤੇ, ਠੀਕ ਕੀਤਾ। ਸੱਤਵੇਂ ਜਾਮੇ ਵਿੱਚ ਨਾਮ ਜਪਾਇਆ, ਜੜੀਆਂ ਬੂਟੀਆਂ ਉੱਥੇ ਕੀਰਤਪੁਰ ਸਾਹਿਬ, ਜਿਵੇਂ ਗੁਰੂ ਜੀ ਨੇ ਕੀਤਾ ਠੀਕ ਕੀਤਾ। ਅੱਠਵੇਂ ਜਾਮੇ ਵਿੱਚ ਛੋਟੀ ਉਮਰ ਵਿੱਚ ਜੋਤੀ ਜੋਤ ਸਮਾਏ, ਇਸੇ ਤਰ੍ਹਾਂ ਠੀਕ ਕੀਤਾ। ਇਸ ਕਰਕੇ ਭਾਈ ਨੌਵੇਂ ਜਾਮੇ ਵਿੱਚ ਸ਼ਹੀਦੀ ਦਿੱਤੀ, ਇਸ ਤਰ੍ਹਾਂ ਜੋ ਗੁਰੂ ਨੇ ਕੀਤਾ ਠੀਕ ਕੀਤਾ। ਪਰ ਇੱਕ ਗੱਲ ਡਾਕਟਰ ਵੀਰ ਸਿੰਘ ਜੀ ਕਹਿੰਦੇ, ਮੇਰੀ ਵੀ ਸੁਣ ਲੈ। ਕਿਸੇ ਬੰਦਗੀ ਵਾਲੇ ਤੇ, ਹਾਂ ਕੋਈ ਪਖੰਡੀ ਹੋਵੇ ਗੱਲ ਵੱਖਰੀ ਹੈ, ਟੀਕਾ ਟਿੱਪਣੀ ਕਰੀਏ ਤੇ 6 ਜਨਮ ਦੀ ਕੀਤੀ ਕਤਰੀ ਖੂਹ ਚ ਪੈਂਦੀ, ਤੂੰ ਤੇ ਗੁਰੂ ਤੇ ਤਰਕ ਕਰਨ ਡਿਆ, ਗੁਰੂ ਨਾਨਕ ਤੇ ਕਰਨ ਡਿਆ, ਉਹ ਐਂ ਸਰੀਰ ਰੱਖ ਲੈਂਦੇ, ਐਂ ਕਰ ਲੈਂਦੇ। ਉਹ ਕਿਹੜਾ ਜੰਮਿਆ ਸੰਸਾਰ ਤੇ ਜਿਹੜਾ ਰੱਬ ਨੂੰ ਮੱਤਾਂ ਦੇਵੇ? ਇਹ ਤੇ ਇਸ ਤਰ੍ਹਾਂ ਹੈ ਕਿ ਜਿਵੇਂ ਬਰਸਾਤਾਂ ਲੰਘ ਜਾਣ ਤੇ ਕਾਂਢੇ ਨੂੰ ਖੰਭ ਨਿਕਲ ਆਉਂਦੇ ਨੇ, ਖੰਭ, ਉਹ ਫਿਰ ਉੱਡਦੇ, ਕਾਲੇ ਰੰਗ ਦੇ ਕਾਂਢੇ ਵੀ ਇਹ ਉੱਡਣ ਲੱਗ ਗਏ ਤੇ ਤਿਤਲੀਆਂ ਖਾ ਜਾਂਦੀਆਂ। ਭਾਈ ਜਦੋਂ ਮੌਤ ਆਉਂਦੀ ਹੈ ਨਾ, ਇਸ ਤਰ੍ਹਾਂ ਦਿਨ ਮਾੜੇ, ਉਦੋਂ ਫਿਰ ਬੰਦਾ ਗੁਰੂ ਤੇ ਟੀਕਾ ਟਿੱਪਣੀ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਐਸੇ ਨਹੀਂ ਐਸੇ ਚਾਹੀਦੇ ਸੀ। ਤੇ ਤੂੰ ਕੌਣ ਹੁੰਦਾ ਫਿਰ ਰੱਬ ਨੂੰ ਸਮਝਾਉਣ ਵਾਲਾ? ਉਹ ਤੇ ਆਦਿ ਗੁਰੂ, ਉਹ ਤੇ ਸ਼ਬਦ ਗੁਰੂ, ਬ੍ਰਹਮੰਡ ਬਣਾਉਣ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਨੇ। 10ਵੇਂ ਜਾਮੇ ਵਿੱਚ 14 ਯੁੱਧ ਕੀਤੇ, ਚਾਰ ਛੋਟੇ 18 ਹੋ ਗਏ ਤੇ ਵੱਡੇ 14। ਜਿਵੇਂ ਗੁਰੂ ਮਹਾਰਾਜ ਨੇ ਕੀਤਾ ਐਵੇਂ ਹੀ ਠੀਕ ਹੈ, ਸਾਨੂੰ ਮੰਨ ਲੈਣਾ ਚਾਹੀਦਾ ਐਵੇਂ ਹੀ ਠੀਕ ਹੈ। ਅਸੀਂ ਕੌਣ ਹੁੰਦੇ ਹਾਂ ਰੱਬ ਨੂੰ ਮੱਤਾਂ ਦੇਣ ਵਾਲੇ? ਅਸੀਂ ਤੇ ਗੁਰੂ ਦਾ ਇਤਿਹਾਸ ਹੀ ਸੁਣ ਲਈਏ ਨਾ ਕਿਤੇ, ਆ ਵੀ ਬੜੀ ਚੰਗੀ ਗੱਲ, ਉਹ ਵੀ ਟਾਈਮ ਨਹੀਂ।
ਤੋ ਇਸ ਕਰਕੇ ਜੇ ਆਪਾਂ ਇਉਂ ਕਹਿ ਦਈਏ ਕਿ ਉਹ ਆਦ ਜੋ ਸ਼ਬਦ ਹੈ, ਜੋ ਆਦ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹਨਾਂ ਨੇ 10 ਜਾਮੇ ਧਾਰ ਕੇ ਤੇ ਫਿਰ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ। ਹੁਣ ਸੌਖਾ ਸਮਝ ਵਿੱਚ ਆ ਗਿਆ ਨਾ? ਉਹ ਜਿਹੜਾ ਆਦ ਤੋਂ ਹੈ, ਜਿਸ ਨੇ ਸਾਰੇ ਬ੍ਰਹਮੰਡ ਬਣਾਏ ਨੇ। ਤੁਸੀਂ ਦੇਖਿਓ, ਜਿੰਨਾ ਮਰਜ਼ੀ ਕਿਸੇ ਨੂੰ ਸਮਝਾਓ, ਕਈ ਅੰਮ੍ਰਿਤ ਨਹੀਂ ਜੇ ਛਕਦੇ, ਪੱਕੀ ਗੱਲ ਹੈ, ਮਰ ਜਾਂਦੇ ਨੇ ਪਰ ਛਕਦੇ ਨਹੀਂ। ਕਿਉਂ? ਇੰਨੇ ਚੰਗੇ ਕਰਮ ਹੀ ਹੈ ਨਹੀਂ। ਕਿਤੇ ਕਰਮ ਬਣਾਏ, ਸੇਵਾ ਕਰੇ, ਪੁੰਨਦਾਨ ਕਰੇ, ਜੋੜੇ ਝਾੜੇ, ਲੰਗਰ ਲਾਏ, ਨੱਕ ਮੂੰਹ ਰਗੜੇ, ਸੱਚੇ ਪਾਤਸ਼ਾਹ ਮੈਨੂੰ ਆਪਣਾ ਸਿੱਖ ਬਣਾ ਲੈ, ਕਿਰਪਾ ਕਰ ਦੇ ਮਹਾਰਾਜ। ਫੇਰ ਹੀ ਕਿਤੇ ਰੱਬ ਤਰੁੱਠੇ ਨਾ, ਫੇਰ ਹੀ ਕਿਤੇ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਬਣੇ ਨਾ। ਸਲਾਹਾਂ ਕਰਦੇ ਮਰ ਮੁਰ ਜਾਂਦੇ ਨੇ, ਕਿਉਂਕਿ ਇੰਨੇ ਚੰਗੇ ਕਰਮ ਹਰ ਇੱਕ ਦੇ ਨਹੀਂ ਕਿ ਗੁਰੂ ਨਾਨਕ ਨੂੰ ਗੁਰੂ ਮੰਨ ਲਏ। ਪੱਕੀ ਗੱਲ ਹੈ, ਮਰ ਜਾਂਦੇ ਨੇ ਨਗੁਰੇ, ਜਿੰਨਾ ਮਰਜ਼ੀ ਸਮਝਾ ਲਓ। ਉਹ ਇਹ ਵਿਚਾਰੇ ਕਿਆ ਕਰਨ ਜਾਂ ਭਾਗ ਤੁਰ ਮੰਦੇ, ਪੱਲੇ ਹੀ ਕੱਖ ਨਹੀਂ। ਕੋਈ ਪੁੰਨ ਹੋਵੇ, ਕੋਈ ਚੰਗੇ ਕੰਮ ਕੀਤੇ ਹੋਣ ਪਿਛਲੇ ਜਨਮਾਂ ਵਿੱਚ, ਪਿਛਲੇ ਜੁਗੀ ਕਰੀ ਕਮਾਈ ਪਾਇਆ ਮਾਨਸ ਦੇਹ ਕੋ, ਇੱਥੋਂ ਚੁੱਕਿਆ ਠੌਰ ਨਾ ਠਾਈ, ਕੋ ਪੱਲੇ ਹੋਵੇ ਤੇ ਅੰਮ੍ਰਿਤ ਛਕੇ, ਹੈ ਹੀ ਕੱਖ ਨਹੀਂ। ਇੰਨੇ ਜੋਗਾ ਹੈ ਹੀ ਨਹੀਂ ਕਿ ਸ਼ਬਦ ਗੁਰੂ ਨੂੰ ਗੁਰੂ ਮੰਨ ਲੇ। ਜਿਹੋ ਜਿਹਾ ਆਪ ਹੁੰਦਾ ਉਹੋ ਜਿਹੇ ਗੁਰੂ ਲੱਭ ਲੈਂਦੇ ਨੇ ਪਖੰਡੀ। ਪਖੰਡੀਆਂ ਲੋਕਾਂ ਨੇ ਪਖੰਡੀ ਹੀ ਲੱਭਣੇ, ਜਿਹੋ ਜਿਹਾ ਆਪ ਉਹੋ ਜਿਹੇ ਗੁਰੂ ਲੱਭ ਲੈਂਦੇ ਨੇ ਵੀ ਆਹ ਵਧੀਆ, ਨਾਲੇ ਖਾਣਾ ਪੀਣਾ ਨਹੀਂ ਡੱਕਦੇ।